What? <laughs> ਤੇ ਹਰਦੋਚਨੀ ਰੋਡ ਤੇ ਸਥਿਤ ਪਿੰਡ ਹਰਦਾਨ ਵਿਖੇ ਵਿਦਿਆਰਥੀਆਂ ਦੇ ਦੋ ਗੁੱਟਾਂ ਵਿਚਕਾਰ ਹੋਈ ਗੋਲੀਬਾਰੀ ਦੇ ਮਾਮਲੇ ਵਿੱਚ ਹੋਰ ਖੁਲਾਸੇ ਹੋਏ ਨੇ ਹਾਲਾਂਕਿ ਜ਼ਖਮੀ ਨੌਜਵਾਨਾਂ ਦਾ ਕਹਿਣਾ ਹੈ ਕਿ ਉਹ ਇਕੱਠੇ ਹੋ ਕੇ 버ਗਰ ਖਾਣੇ ਸੰਤੇ ਵਰਨਾਕਾਰ ਤੇ ਆਏ ਕੁਝ ਨੌਜਵਾਨਾਂ ਨੇ ਆਉਂਦੇ ਹੀ ਉਹਨਾਂ ਤੇ ਗੋਲੀਬਾਰੀ ਕਰਨੀ ਸ਼ੁਰੂ ਕਰ ਦਿੱਤੀ ਜਿਸ ਤੇ ਨਾਲ ਉਹਨਾਂ ਵਿੱਚੋਂ ਇੱਕ ਗੁਰਜੀਤ ਸਿੰਘ ਦੀ ਮੌਤ ਹੋ ਗਈ ਹੈ ਜਦਕਿ ਚਾਰ ਹੋਰ ਜ਼ਖਮੀ ਹੋਏ ਨੇ ਜਿਨ੍ਹਾਂ ਵਿੱਚੋਂ ਦੋ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ ਹੈ ਤੇ ਇਹਨਾਂ ਵਿਦਿਆਰਥੀਆਂ ਦਾ ਕਹਿਣਾ ਹੈ ਕਿ ਉਹ ਕਰੋ ਲੜਨ ਦੇ ਲਈ ਨਹੀਂ ਆਏ ਸੀ ਨਾ ਹੀ ਉਹ ਗੋਲੀਬਾਰੀ ਕਰਨ ਵਾਲਿਆਂ ਨੂੰ ਜਾਣਦੇ ਨੇ ਅਤੇ ਨਾ ਹੀ ਉਹਨਾਂ ਨਾਲ ਕਿਸੇ ਇਹ ਤਰ੍ਹਾਂ ਦੀ ਕੋਈ ਦੁਸ਼ਮਣੀ। ਦੂਜੇ ਪਾਸੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਜ਼ਖਮੀ ਨੌਜਵਾਨਾਂ ਦੇ ਮੋਟਰਸਾਈਕਲਾਂ ਵਿੱਚੋਂ ਵੀ ਤੇਜ਼ ਤਾਰ ਹਥਿਆਰ ਜੜੇ ਨੇ ਉਬਰਾਮਦ ਹੋਏ ਨੇ। ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਹਾਲਾਂਕਿ ਪੁਲਿਸ ਅਧਿਕਾਰੀਆਂ ਦਾ ਇਹ ਵੀ ਕਹਿਣਾ ਹੈ ਕਿ ਫਰਹਾਲ ਇਨ੍ਹਾਂ ਵਿਦਿਆਰਥੀਆਂ ਦਾ ਸ਼ਹਿਰ ਦੇ ਕਿਸੇ ਨਿੱਜੀ ਕਾਲਜ ਨਾਲ ਸੰਬੰਧ ਜੁੜਾਇਆ ਉਜਾਗਰ ਨਹੀਂ ਹੋਇਆ ਹੈ। ਯੂ ਸਰਕਾਰੀ ਹਸਪਤਾਲ ਦੀ ਡਾਕਟਰ ਨਿਕਿਤਾ ਨੇ ਦੱਸਿਆ ਕਿ ਚਾਰ ਨੌਜਵਾਨ ਜ਼ਖਮੀ ਹਾਲਤ ਦੇ ਵਿੱਚ ਆਏ ਸੀ ਜਿਨ੍ਹਾਂ ਤੇ ਗੋਲੀਬਾਰੀ ਜੜੀ ਹੈ ਉਹ ਹੀ ਹੈ। ਅਤੇ ਇੱਕ ਹੋਰ ਗੰਭੀਰ ਹਾਲਤ ਨੂੰ ਦੇਖਦੇ ਹੋਏ ਦੋਹਾਂ ਨੂੰ ਅੰਬਿਸਰ ਰੈਫਰ ਕਰ ਦਿੱਤਾ ਹੈ ਤੇ ਦੋਹਾਂ ਦਾ ਸਰਕਾਰੀ ਹਸਪਤਾਲ ਦੇ ਵਿੱਚ ਲਾਚ ਚੱਲ ਰਿਹਾ ਹੈ ਫਿਲਹਾਲ ਇਹਨਾਂ ਦੋਵਾਂ ਦੀ ਹਾਲਤ ਸਥਿਰ ਦਸਤੀ ਜਾ ਰਹੀ ਹੈ ਸਰ ਮੇਰਾ ਪਿੰਡ ਜੋ ਗੁਰ ਬੇਦੀਆਂ ਗੁਰਪਾਲ ਸਿੰਘ ਨਾਮ ਮੇਰਾ ਅਸੀਂ ਸਰ 버ਗਰ ਖਾਣ ਦੇ ਤੇ ਸ਼ਨੀਆ ਰੋਡ ਤੇ ਅਸੀਂ ਨਾ ਪਹਿਲਾਂ ਜਲਵੇ ਜਲਵਾ ਰੈਸਟੋਰੈਂਟ ਤੇ ਬੈਣ ਲੱਗੇ ਸੀ ਅਸੀਂ ਸੋਚਿਆ ਨਹੀਂ ਇੱਥੇ ਜਿਆਦਾ ਪੈਸੇ ਲੱਗਣੇ ਥੋੜਾ ਇੱਧਰ ਬੈਜ ਜੰਨੇ ਉੱਤੇ ਬੇਟੇ ਗੱਡੀ ਆਈ ਸਰ ਵਰਨਾ ਚਿੱਟੇ ਰੰਗ ਦੀ ਚਾਰ ਬੰਦੇ ਸੀ ਵਿੱਚ ਅਸੀਂ 버ਗਰ ਖਾਣ ਦੇ ਮੋਟਰਸਾਈਕਲ ਤੇ ਬੈ ਕੇ ਸਿੱਧੀਆਂ ਆ ਗਏ ਸਰ ਗੋੜ ਦੂਆ ਕੋ ਬਲੈਕ ਪਿਸਟਲ ਹੀ ਤੇ ਇੱਕ ਕੋ সিলਵਰ ਕਲਰ ਦਾ ਹੈ ਤੇ ਤਿੰਨਾ ਚਾਹਾਂ ਨੇ ਮੂੰਹ ਬੱਦੇ ਸਾਰਾ ਹੁੰਦੇ ਗੋੜੀਆਂ ਮਾਰਦੇ ਉਹ ਤੇ ਜਾਂ ਜਾਂਦੇ ਆ ਪਤਾ ਨਹੀਂ ਕਿ ਉੱਚੀ ਚ ਗੈਂਦੇ ਹੀ ਕਾਂ ਕੱਢ ਕੇ ਗੱਡੀ ਤੇ ਮੈਂ ਮੋਟਰਸਾਈਕਲ ਭਜਾਉਣ ਲੱਗਾ ਪਹਿਲਾਂ ਮੇਰੀ ਲਾਤੇ ਮਾਰੀ ਫੇਰ ਮੈਂ ਭਜਾਉਣ ਲੱਗਾ ਫੇਰ ਦੂਜੀ ਲਾਤੇ ਮਾਰੀ ਗੱਡੀ ਗਈ ਮੈਂ ਸਾਰਾ ਪਰ ਮੋਟਰਸਾਈਕਲ ਭਜਾ ਲਿਆ ਉਥੋਂ ਤੇ ਸਾਰਾ ਚਾਰ ਬੰਦੇ ਚੰਗੇ ਹੋਏ ਆ ਜੀ ਦੋਹਾਂ ਨਾਲ ਹੁਣੇ ਰੈਫਰ ਕੀਤਾ ਅਮਨਦੀਪ ਹਸਪੀਟਲ ਤੇ ਸਾਡੀ ਫੈਮਿਲੀ ਆਉਂਦੀ ਹੈ ਜੇ ਸਸਾ ਨੂੰ ਕਹਿੰਦੇ ਰੈਪਰ ਗੋਲੀਆਂ ਹੱਥੋਂ ਨਿਕਲਣੀਆਂ ਜਾ ਕੇ ਕੋਈ ਲਾਕਡਾਊਨ ਮਾਰੀ ਕਿਉਂ ਕੀ ਕਲਾਗਾ ਸਰ ਮੈਨੂੰ ਤਾਂ ਪਤਾ ਨਹੀਂ ਮੈਂ ਤਾਂ ਇੱਥੇ ਜੁੜਿਆ ਆ ਹੀ ਤਾਂ ਗੋਆ ਮੁੰਡੇ ਮਿਲਦੇ ਵੀ ਆ ਜਾ ਕੋ ਖਾ ਪੀ ਕੇ ਆਉਂਦੇ ਆ ਲੱਗੇ ਦੇ ਕਲਾ ਨੌਰ ਦੇ ਮੈਂ ਸਰ ਨਾਲ ਇਹਨਾਂ ਦੇ ਆ ਗਿਆ ਮੈਨੂੰ ਨਹੀਂ ਵੀ ਪਤਾ ਤੇ ਸਰ ਮੈਨੂੰ ਇਹਨਾਂ ਨੂੰ ਨਹੀਂ ਪਤਾ ਕੌਣ ਇੱਕ ਆਦੀ ਲਾਕਡਾਊਨ ਜਾਂ ਕੀ ਗੱਲ ਸੀ ਤੇ ਸਰ ਸਿੱਧੀਆਂ ਆ ਕੇ ਗੋਲੀਆਂ ਚਲਾਉਂਦੇ ਨਹੀਂ ਸਰ ਪਤਾ ਨਹੀਂ ਮੂੰਹ ਬੰਦੀ ਸੀ ਸਰ ਵਰਨਾ ਗੱਡੀ ਚਿੱਟੇ ਰੰਗ ਦੀ ਨਹੀਂ ਨਹੀਂ ਸਰ ਇਹ ਤੇ 버거 ਖਾਨ ਦੇ 버거 ਬੋਲ ਕਿ ਜਾਣਗੇ ਆਉਂਦੇ 버거 ਖਾਨ ਤੋਂ ਬੋਧਾ ਲੱਗੇ ਜੀ ਆਪਾਂ ਅਹੀਂ ਤੇ ਸਰ ਜੋੜੇ ਖਾਨ ਦੇ ਪਹਿਲਾਂ ਤੇ ਜੋੜੇ ਫਿਰ ਐਨੂੰ ਚੱਲ ਗਏ ਇੱਕ ਕੰਮ ਆਇਆ ਜੋੜੇ ਦਾ ਸਰ ਮੈਂ ਸਿਲੰਡਰ ਦੇਣਾ ਹੈ ਕਿਹਦੇ ਘਰ ਬੋਲ ਜਿਹੜਾ ਪਿੰਡ 버거 ਖਾਨ ਤੋਂ ਜੋੜੇ ਆ ਨਹੀਂ ਨਹੀਂ ਜੋੜੇ ਸਰ ਮੈਂ ਸਿਲੰਡਰ ਦੇਣਾ ਹੈ ਤੇ ਉੱਥੋਂ ਅੱਗੋਂ ਮੁੰਡੇ ਮਿਲ ਪਏ ਕਹਿੰਦੇ ਅੱਜ ਲਈ ਗੁਰਦਾਪੁਰ ਘੁੰਮਣ ਚੱਲ ਖੱਲਾ ਨਹੀਂ ਛੱਡ ਗੁਰਦਾਪੁਰ ਕਾਨਪੀਣਾ ਆਈ ਤੇ ਕੀ ਕੰਮ ਆਇਆ ਹਨੀ ਕੱਪੜੇ ਲੈਣ ਆਏ ਤੇ ਰਾਤ ਨੂੰ ਜਾਣ ਦੇ ਚੱਤੇ ਸਾਨੂੰ ਮਿਲ ਗਏ ਤੇ ਉੱਥੇ 버거 ਖਾਨ ਦੇ ਆਪਾਂ ਸਾਰੇ ਜਾਣੇ

ਮੇਰਾ ਨਾਮ ਡਾਕਟਰ ਨਕੀਤਾ ਹੈ ਮੈਂ ਐਮਰਜੈਂਸੀ ਵਿਭਾਗ ਚ ਕੰਮ ਕਰਦੀ ਹਾਂ ਸਰਕਾਰੀ ਹਸਪਤਾਲ ਬਬਰੀ ਇੱਥੇ ਚਾਰ ਬੰਦੇ ਆਏ ਹੈ ਗਨ ਸ਼ਾਟ ਹੋਣ ਦੇ ਨਾਲ ਇੱਕ ਜੰ ਬੰਦੇ ਦੇ ਜਿਹੜੇ ਪੇਟ ਚ ਗੋਲੀ ਵੱਜੀ ਸੀਗੀ ਉਹਨੂੰ ਅਸੀਂ ਰੈਫਰ ਕਰ ਦਿੱਤਾ ਹੈ ਜਿਹੜੇ ਤਿੰਨ ਆ ਉਹਨਾਂ ਦਾ ਇਲਾਜ ਚੱਲਦਾ ਪਿਆ ਹੈ ਹੁਣ ਦੋ ਹੀ ਤੇ ਆ ਪਰਦਾ ਨਹੀਂ ਇੱਥੇ ਆਪਣੇ ਕੋਲ ਤਿੰਨ ਜਣੇ ਆ ਦੋ ਜਣੇ ਆ ਅੱਡੇ ਕੋਲ ਬੈੱਡ ਤੇ ਬੈਠੇ ਹੋਏ ਆ ਤੇ ਇੱਕ ਜਣੇ ਨੂੰ ਆਪਾਂ ਸੀਟੀ ਸਕੈਨ ਕਰਾਉਣ ਦੇ ਭੇਜੇ ਇਹਨਾਂ ਦੇ ਬਾਹਾਂ ਤੇ ਤੇ ਲੱਤਾਂ ਤੇ ਵੱਜੀਆਂ ਹੋਈਆਂ ਆ ਗੋਲੀ ਦਾ ਟ੍ਰੀਟਮੈਂਟ ਚੱਲਦਾ ਜਿੱਥੇ ਰੋਕਣ ਹਾਂ ਜੀ ਕੋਰਫਰ ਇਹ ਪਿਆ ਹਰਦੁਸ਼ੰਨੀਆ ਰੋਡ ਤੇ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਲੜਕਿਆਂ ਦੀ ਕੋਈ ਲੜਾਈ ਝਗੜਾ ਹੋ ਗਿਆ ਤੇ ਦੇਖੇ ਅਸੀਂ ਮੁੱਖ ਤੇ ਆ ਕੇ ਦੇਖਿਆ ਤੇ ਪਤਾ ਲੱਗਾ ਕਿ ਚਾਰ ਲੜਕੇ ਨੂੰ ਦੋ ਪਾਰਟੀਆਂ ਦਾ ਆਪਰਚੂ ਵਿੱਚ ਕੋਈ ਝਗੜਾ ਹੋਇਆ ਚਾਹੁੰਦੇ ਕਿ ਜਿਸ ਚ ਚਾਰ ਲੜਕੇ ਇੰਜਰਡ ਹੋਏ ਆ ਤੇ ਇੱਕ ਵੀ ਇੱਥੇ ਡੈਥ ਹੋ ਗਈ ਆ ਇਹ ਗੁਰਜੀਤ ਸਿੰਘ ਹੈਗਾ ਬਾਕੀ ਸਾਰਾ ਅਸੀਂ ਵੈਰੀਫਾਈ ਕਰਦੇ ਪਏ ਕਿ ਕਿਉਂ ਝਗੜਾ ਹੋਇਆ ਕੀ ਗੱਲਬਾਤ ਹੈ ਕਿਹੜੇ ਕਾਲੇ ਦੇ ਬੱਚੇ ਸਰ ਬੀਕ ਕੋਲਿਜੀ ਪਰਫੈਕਟਲੀ ਕੋਲਿਜੀ ਦੇ ਕਿਸੇ ਵੀ ਇਦਾਂ ਦੇ ਬੱਚੇ ਹੈਗੇ ਅਲੱਗ-ਅਲੱਗ ਥਾਵਾਂ ਤੋਂ ਹੈਗੇ ਅਜੋ ਪਤਾ ਲੱਗਾ ਹੈ। ਹਲੋ ਪਲਗਾਂ ਦੀ ਕੋਲਿਜੀ ਲੜਾਈ ਹੋਈ ਕੱਲ। ਨਹੀਂ ਉਹ ਨਹੀਂ ਸਾਡੇ ਕੋਈ ਪੁੱਲੀ ਸਾਡੇ ਲੋਨ ਚ ਪਈ ਰਹਿੰਦਾ। ਚ ਵੀ ਹੁਣ ਇਹ ਅੱਜ ਅੱਜ ਸਾਨੂੰ ਪਤਾ ਲੱਗਾ ਇੱਥੇ ਵੀ ਤੋਂ ਬੰਦੇ ਇਕੱਠੇ ਹੋਏ ਸੀਗੇ ਤੇ ਇਹਨਾਂ ਦੀ ਝਗੜਾ ਹੋਇਆ ਜਦੋਂ ਕਿ ਅਸੀਂ ਇਮੀਡੀਏਟ ਇੱਥੇ ਪਹੁੰਚਿਆ ਤਾਂ ਪਹਿਲਾਂ ਸਭ ਕੁਝ ਹੋ ਚੁੱਕਾ ਸੀ। ਦੋ ਧਨ ਦੀ ਲੜਾਈ ਹੋਈ ਦੋ ਧੋੜੀ। ਉਹ ਦੇਖ ਫੋੜਾ ਵਰਗੇ ਚਾਰ ਫਟਰ ਹੋ ਗਏ। ਹਾਂ। ਤੇ ਜਿਹੜੇ ਗੋਲੀ ਚਲਾਉਣੇ ਪਾ ਲੱਗਾ ਕੌਣ ਸੀ? ਉਹ ਉਹ ਅਜੇ ਅਸੀਂ ਕਰ ਰਹੇ ਪਏ ਤੋ ਸਾਡੇ ਨੂੰ ਸਾਡੀ ਟੀਮ ਜਿਹੜੀ ਆ ਪ੍ਰਿੰਸੀਪਲੀ ਉਹ ਦੱਸੋ ਕਿ ਕਿੰਨੀ ਰੋਡ ਫਾਰਿੰਗ ਹੋਈ ਪਤਾ ਨਹੀਂ ਨਹੀਂ ਜੇ ਚਾਰ ਬੰਦੇ ਇੰਜਰਡ ਆ ਫਿਰ ਉਹ ਉਹ ਹੀ ਹੋਣੀ ਆ ਫੈਰੀ ਜੇ ਲੱਗੀ ਇਹ ਚਾਰ ਪੰਜ ਕੋਈ ਸਰ ਇਹਨਾਂ ਨੇ ਵੀ ਗਿਆਤ ਚਲਾਇਆ ਇਹਨਾਂ ਕੋਲ ਵੀ ਇਹਨਾਂ ਦੇ ਇੱਕਦੇ ਮੋਟਰਸਾਈਕਲ ਵਿੱਚ ਅਸੀਂ ਦੇਖਿਆ ਗਾਸ ਰੂਟਰ ਪਿਆ ਹੋਆ ਤੇ ਬਾਕੀ ਜੀ ਇਨਵੈਸਟੀਗੇਟ ਕਰਦੇ ਹੋਰ ਇਹਨਾਂ ਨਾਲ ਵੀ ਕਿਹੜੇ ਕਿਹੜੇ ਬੰਦੇ ਸੀਗੇ ਤੇ ਕੋਈ ਸਾਰੇ ਕਸ਼ਟ ਹੋ ਜਾਣਗੇ ਠੀਕ